ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ rau durgaandhi ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਕਹਤੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅਦਾਜ਼ੀ ਜਿਹੜੀ ਆ ਹੁਣ ਦੀਆਂ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਹੈ ਪਰੇ ਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰਦਰਾ ਪ੍ਰਿੰਟ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮੈਂ ਤਾਂ ਪ੍ਰੇ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾ ਨੂੰ ਕਹੋਂਗੇ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਾਹਨ ਤੁਸੀਂ ਕੀਤਾ ਹਾਲਾਂਕਿ ਹੁੰਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਹੈ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੀ ਨਜਾਕਤ ਨਾਲ ਚੱਲ ਰਹੇ ਹਾਂ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਜਨਨ ਕਿ ਹਾਂ ਨਾਮ ਲੈ ਕੇ ਕੀ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਨ ਲਾਤ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰੇ ਦੇ ਨਾਮ ਲੈ ਕੇ ਕਹੋਂਗੇ ਕਿ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਫਿਰੇ ਹੋ ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ rau gandhi ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਹੋਕਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅਦਾਜ਼ੀ ਜਿਹੜੀ ਆ ਉਹ ਹੁਣ ਦੀ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਆ ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰਦੁਆਰਾ ਪ੍ਰੰਧ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੀਂਦਰਾਂ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮਤ ਪ੍ਰੇ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾਂ ਨੂੰ ਕਹੋਗੇ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਜਹਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਾਹਨ ਤੁਸੀਂ ਕੀਤਾ ਹਾਲਾਂਕਿ ਹਿੰਦੀ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਹੈ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ 'ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆਂ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੀ ਨਜਾਕਤ ਨਾਲ ਚੱਲ ਰਹੇ ਹਾਂ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਜਨਨ ਕਿ ਹਾਂ ਨਾਮ ਲੈ ਕੇ ਕਿ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਲ ਲਾਤ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਨੰਦ ਨਾਮ ਲੈ ਕੇ ਕਹੋਗੇ ਕਿ ਇਹ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲੋ